ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਜਿਵੇਂ ਕਿ ਆਪਾਂ YouTube ਤੇ ਵੀਡੀਓ ਸਿੱਧੀ ਚੱਕ ਕੇ ਪਾ ਦਿੰਦੇ ਹਾਂ ਤੇ ਆਪਾਂ ਨੂੰ ਵਿਊ ਨਹੀਂ ਆਉਂਦੇ, ਕੁਛ ਨਹੀਂ ਆਉਂਦਾ ਗਾ, ਤੇ ਆਪਾਂ ਕਿੱਥੇ ਗਲਤੀ ਕਰ ਰਹੇ ਹਾਂ, ਤੇ ਆਜੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਦੱਸਦਾ। ਜਿਵੇਂ ਕਿ ਆਪਾਂ YouTube ਆਹ ਖੋਲ੍ਹ ਲਿਆ ਮੈਂ, ਤੇ ਆਪਾਂ ਕਿਵੇਂ ਵੀਡੀਓ upload ਕਰਨੀ ਹੈ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਪੂਰਾ ਦੱਸੂਗਾ, ਤੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਆ। ਤੇ ਆਹ ਦੇਖੋ, ਜਿਵੇਂ ਕਿ ਹੁਣ ਮੈਂ ਇੱਥੇ ਵੀਡੀਓ ਪਾ ਰਿਹਾ ਹਾਂ, ਜਿਵੇਂ ਕਿ ਇੱਥੋਂ ਜਿਵੇਂ ਕਿ ਮੈਂ ਪੋਸਟ ਕਰ ਦਿੰਦਾ ਹਨਾ।
ਹਾਂਜੀ।
ਇੱਥੇ ਪਹਿਲਾਂ ਤਾਂ ਕ੍ਰੀਏਟ your title type ਕਰਨੀ ਹੈ ਤੁਸੀਂ, ਠੀਕ ਹੈ, ਤੇ ਇੱਕ ਤੁਸੀਂ ਲਾ ਦੇਣਾ ਹੈਸ਼ਟੈਗ ਵਿੱਚ, ਤੇ ਟਾਈਟਲ ਤੁਸੀਂ ਉਸੇ ਹਿਸਾਬ ਨਾਲ ਲਾਉਣਾ ਜਿਸ ਹਿਸਾਬ ਨਾਲ ਤੁਹਾਡੀ ਲੈਂਗੁਏਜ ਹੈਗੀ ਹੈ, ਹਿੰਦੀ ਹੈਗੀ ਹੈ, ਪੰਜਾਬੀ ਹੈਗੀ ਹੈ ਜਾਂ ਇੰਗਲਿਸ਼ ਹੈਗੀ ਹੈ, ਤੁਸੀਂ ਉਸੇ ਹਿਸਾਬ ਨਾਲ ਇੱਥੇ ਟਾਈਟਲ ਲਾ ਦੇਣਾ। ਤੇ ਡਿਸਕ੍ਰਿਪਸ਼ਨ 'ਚ ਤੁਸੀਂ ਜਿਹੜਾ ਵੀ ਕੁਛ ਲਿਖਣਾ, ਸਾਰਾ ਕੁਛ ਹੀ ਲਿਖਣਾ ਇਹਦੇ ਵਿੱਚ। ਫੇਸਬੁੱਕ ਦੀ ਲਿੰਕ ਦੇਣੀ, ਇੰਸਟਾਗ੍ਰਾਮ ਦੀ ਲਿੰਕ ਦੇਣੀ, ਕੋਈ ਲਿੰਕ ਦੇ ਦੇਣੀ ਇਹਦੇ ਵਿੱਚ, ਤੇ ਹੈਸ਼ਟੈਗ ਲਾ ਦੇਣੇ ਵੱਧ ਤੋਂ ਵੱਧ ਪੰਦਰਾਂ ਤੋਂ ਵੱਧ ਹੈਸ਼ਟੈਗ, ਪੰਦਰਾਂ ਤੋਂ ਵੱਧ ਨਹੀਂ ਲਾਉਣੇ ਗੇ ਹੈਸ਼ਟੈਗ। ਤੇ ਕੁਛ ਵਾਹਵਾ ਵਧੀਆ ਲਿਖ ਕੇ ਲਿਖ ਦੇਣਾ ਵੀ ਆਹ ਵੀਡੀਓ ਐਵੇਂ ਬਣੀ ਹੈਗੀ ਆ, ਸਾਰਾ ਕੁਛ ਐਵੇਂ ਹੈਗਾ, ਸਾਰਾ ਕੁਛ ਦੱਸ ਦਿਆ ਇਹ ਵੀਡੀਓ ਦੇ ਵਿੱਚ। ਤੇ ਇੱਥੇ ਤੁਸੀਂ ਸਾਰਾ ਲਿਖ ਦੇਣਾ ਉਹੀ ਜਿਹੜਾ ਵੀਡੀਓ ਦੇ ਵਿੱਚ ਤੁਸੀਂ ਦੱਸਿਆ ਹੋਊਗਾ। ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਆਹ ਕਰਨਾ ਹੈਗਾ, ਇਹਨੂੰ ਕਰ ਦੇਣਾ ਅਨ ਅਨਲਿਸਟਡ ਕਰ ਦੇਣਾ ਹੈਗਾ, ਤੁਸੀਂ ਇੱਥੋਂ ਪਬਲਿਕ ਨਹੀਂ ਕਰਨਾ ਇੱਕ ਵਾਰੀ। ਇਸ ਤੋਂ ਬਾਅਦ ਤੁਸੀਂ upload ਕਰ ਦਿਓ ਇਹਨੂੰ। upload ਕਰਨ ਤੋਂ ਬਾਅਦ upload ਹੋ ਗਈ ਤੁਹਾਡੀ ਵੀਡੀਓ। ਉਸ ਤੋਂ ਬਾਅਦ ਜਾਣਾ ਤੁਸੀਂ YouTube studio 'ਤੇ। ਜਿਵੇਂ ਕਿ ਆਹ ਮੇਰਾ ਸਟੂਡੀਓ ਖੁੱਲ੍ਹ ਗਿਆ ਹੈਗਾ, ਤੇ ਇੱਥੇ ਜਿਵੇਂ ਕਿ ਹੁਣ ਆਪਾਂ ਜਿਹੜਾ ਲਿਖਿਆ ਇੱਥੇ ਕੰਟੈਂਟ, ਇਹਦੇ 'ਤੇ ਓਕੇ ਕਰਿਆ ਜਾਓ। ਕੰਟੈਂਟ ਤੋਂ ਓਕੇ ਕਰਨ ਤੋਂ ਬਾਅਦ ਇੱਥੇ ਆ ਜਾਏ ਤੁਸੀਂ ਵੀਡੀਓ ਖੋਲ੍ਹ ਲਿਆ ਜਾਓ। ਫਿਰ ਤੁਸੀਂ ਆਹ ਲਿਖ ਆਹ ਐਡਿਟ ਕਰ ਦੇਣਾ ਇਹਨੂੰ ਵੀਡੀਓ ਨੂੰ। ਐਡਿਟ ਕਰਨ ਤੋਂ ਬਾਅਦ ਜਿਵੇਂ ਕਿ ਇਸ ਤਰ੍ਹਾਂ ਆ ਜਾਏਗਾ। ਇੱਥੇ ਤੁਸੀਂ ਆਪਦਾ ਥੰਬਨੇਲ ਬਣਾ ਕੇ ਵਧੀਆ ਲਾ ਦੇਣਾ ਹੈਗਾ, ਜਿਸ ਤਰ੍ਹਾਂ ਦੀ ਤੁਸੀਂ ਵੀਡੀਓ ਬਣਾਈ ਹੈ ਉਸੇ ਤਰ੍ਹਾਂ ਦਾ ਥੰਬਨੇਲ ਲਾ ਦੇਣਾ ਵਧੀਆ। ਤੇ ਉਸ ਤੋਂ ਬਾਅਦ ਜਿਵੇਂ ਕਿ ਮੈਂ ਆਹ ਵੇਖੋ ਟਾਈਟਲ ਦੇ ਵਿੱਚ ਲਿਖਿਆ ਹੋਇਆ, ਇਸੇ ਤਰ੍ਹਾਂ ਤੁਸੀਂ ਟਾਈਟਲ ਦੇ ਵਿੱਚ ਲਿਖ ਦੇਣਾ। ਤੇ ਉਸ ਤੋਂ ਬਾਅਦ ਤੁਸੀਂ ਇੱਥੇ ਪਬਲਿਕ ਕਰ ਦੇਣਾ ਇਹਨੂੰ। ਤੇ ਉਸ ਤੋਂ ਬਾਅਦ ਨੀਚੇ ਲਿਖਿਆ ਟੈਗ ਸ਼ੋਰਟ ਰੀਲ, ਇੱਥੇ ਤੁਸੀਂ ਓਕੇ ਕਰਿਆ ਜਿਓ। ਉਸ ਤੋਂ ਓਕੇ ਕਰਨ ਤੋਂ ਬਾਅਦ ਆਹ ਦੇਖੋ, ਜਿਵੇਂ ਕਿ ਮੈਂ ਹੈਸ਼ਟੈਗ ਜਿਹੜੇ ਲਾਏ ਹੋਏ ਆ, ਇਸੇ ਤਰ੍ਹਾਂ ਤੁਸੀਂ ਹੈਸ਼ਟੈਗ ਲਾ ਲੈਣੇ ਆ। ਤੇ ਉਸ ਤੋਂ ਬਾਅਦ ਤੁਸੀਂ ਕਰ ਦੇਣਾ ਇਹਨੂੰ ਸੇਵ। ਜਿਵੇਂ ਕਿ ਇੱਥੇ ਆਵੇ ਉੱਤਲੇ ਪਾਸੇ ਲਿਖਿਆ ਸੇਵ, ਉਸ ਤੋਂ ਬਾਅਦ ਸੇਵ ਕਰ ਦੇਣਾ ਥੰਬਨੇਲ ਲਾ ਕੇ ਸਾਰਾ ਕੁਛ ਹੀ। ਜਿਵੇਂ ਕਿ ਮੈਂ ਤੁਹਾਨੂੰ ਥੰਬਨੇਲ ਲਾ ਕੇ ਦਿਖਾ ਦਿੰਦਾ ਇੱਥੇ। ਆਹ ਦੇਖੋ, ਇੱਥੋਂ ਤੁਸੀਂ ਥੰਬਨੇਲ ਲਾ ਸਕਦੇ ਹੋ, ਕੋਈ ਵੀ ਲਾ ਸਕਦੇ ਹੋ।
ਅਤੇ ਉਸ ਤੋਂ ਬਾਅਦ ਆਪਣੀ ਵੀਡੀਓ ਹੋ ਗਈ ਰੈਡੀ ਅਤੇ ਹੋ ਗਈ ਆਪਣੀ ਵੀਡੀਓ ਪਬਲਿਕ। ਉਸ ਤੋਂ ਬਾਅਦ ਜਾਣਾ ਤੁਸੀਂ ਬੈਕ। ਇੱਥੇ ਤੁਸੀਂ ਵਿਡ ਐਪ ਜਿਹੜੀ ਹੁੰਦੀ ਹੈ, ਮੈਂ ਤੁਹਾਨੂੰ ਕਮੈਂਟ ਬਾਕਸਾਂ ਦੇ ਵਿੱਚ ਦੇ ਦੂੰਗਾ ਲਿੰਕ, ਅਤੇ ਇਹ ਤੁਸੀਂ ਗੂਗਲ ਦੇ ਵਿੱਚ ਜਾ ਕੇ ਡਾਊਨਲੋਡ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਆ ਜਾਣਾ ਤੁਸੀਂ ਇੱਥੇ, ਜਿਵੇਂ ਕਿ ਲਿਖਿਆ ਹੋਇਆ ਹੋਵੇ ਡੇਲੀ ਆਈਡੀਆ, ਵੀ ਇਹ ਤੁਹਾਨੂੰ ਆ ਸਪੋਰਟ ਕਰੂਗਾ, ਇਹ ਵੀ ਤੁਹਾਨੂੰ ਵੀਡੀਓ ਗਰੋ ਕਰੂਗੀ ਤੁਹਾਡੀ, ਉਹ ਗਰੋ ਕਰਨ ਦੇ ਵਿੱਚ ਤੁਹਾਡੀ ਪੂਰੀ ਸਪੋਰਟ ਹੈਲਪ ਕਰੂਗਾ ਇਹ। ਅਤੇ ਇੱਥੇ ਲਿਖਿਆ ਹੋਇਆ ਜਿਹੜਾ ਕਿ ਆਪਣੇ ਨੀਚੇ ਓਪਟੀਮਾਈਜ਼, ਇਹਦੇ 'ਤੇ ਓਕੇ ਕਰਿਆ ਜੋ ਨੀਚੇ। ਅਤੇ ਉਸ ਤੋਂ ਬਾਅਦ ਆ ਵੇਖੋ, ਮੇਰੀਆਂ ਵੀਡੀਓ ਸਾਰੀਆਂ ਆ ਗਈਆਂ ਇੱਥੇ। ਅਤੇ ਆਜੋ ਹੁਣ ਮੇਰੀ ਵੀਡੀਓ ਜਿਹੜੀ ਪਬਲਿਕ ਹੋਈ ਹੈ, ਆਹ ਦੇਖ ਸਕਦੇ ਹੋ ਤੁਸੀਂ। ਇਹ ਟਾਈਟਲ ਵੀ ਵਧੀਆ ਲੱਗਿਆ। ਇੱਥੋਂ ਤੁਸੀਂ ਟਾਈਟਲ ਵੀ ਅਪਗ੍ਰੇਡ ਕਰ ਸਕਦੇ ਹੋ, ਵੀ ਜਿਹੜੇ ਹਿਸਾਬ ਆਪੇ ਆਟੋਮੈਟਿਕ ਹੀ ਇਹ ਸਹੀ ਕਰ ਦੇਗਾ। ਅਤੇ ਆਹ ਦੇਖੋ ਹੈਸ਼ਟੈਗ ਲੱਗੇ, ਉੱਥੋਂ ਤੁਸੀਂ ਨੀਚੇ ਜਿਹੜੇ ਲਿਖੇ ਹੋਏ, ਆਹ ਦੇਖੋ ਹੈਸ਼ਟੈਗ, ਇੱਥੋਂ ਤੁਸੀਂ ਲਾ ਸਕਦੇ ਹੋ। ਜਿਵੇਂ ਕਿ ਮੇਰੇ ਆਹ ਵੇਖੋ ਪੂਰੇ ਹੈਸ਼ਟੈਗ ਲੱਗੇ ਹੋਏ ਆ। ਉੱਥੋਂ ਮੈਂ ਆਹ ਵੇਖੋ ਹੈਸ਼ਟੈਗ ਲਾ ਦਿੰਦਾ। ਆਹ ਵੇਖ ਸਕਦੇ ਹੋ ਜਿਹੜੇ ਮੇਰੇ ਹੈਸ਼ਟੈਗ ਪੂਰੇ ਹੈਗੇ, ਤਾਂ ਕਰਕੇ ਇੱਦਾਂ ਦਾ ਸ਼ੋਅ ਹੋ ਰਿਹਾ। ਦੇਖ ਦਿਖਾ ਦਿੰਦਾ ਤੁਹਾਨੂੰ। ਆਹ ਦੇਖ ਲਓ, ਜਿਵੇਂ ਕਿ ਆਹ ਹੈਸ਼ਟੈਗ ਮੈਂ ਐਡ ਕਰ ਰਿਹਾ ਇੱਥੋਂ, ਐਵੇਂ ਤੁਸੀਂ ਹੈਸ਼ਟੈਗ ਜਿਹੜੇ ਐਡ ਕਰ ਦੇਣੇ ਵਿੱਚ, ਜਿਹੜੇ ਹਿਸਾਬ ਨਾਲ ਤੁਹਾਡੀ ਵੀਡੀਓ ਹੈਗੀ ਉਸੇ ਹਿਸਾਬ ਨਾਲ ਹੈਸ਼ਟੈਗ ਲਾਉਣੇ ਆ। ਅਤੇ ਉਸ ਤੋਂ ਬਾਅਦ ਅਸੀਂ ਸਕੋ ਸਕੋਰ ਜਿਹੜਾ ਲਿਖਿਆ ਇਹਦੇ 'ਤੇ ਓਕੇ ਕਰਦਾ ਮੈਂ। ਪਹਿਲਾਂ ਤੁਸੀਂ ਇਹ ਵੀਡੀਓ ਪਬਲਿਸ਼ ਕਰ ਦਿਓ ਇੱਥੋਂ, ਮੈਂ ਪਬਲਿਸ਼ ਕਰਤੀ। ਉਸ ਤੋਂ ਬਾਅਦ ਸੀ ਸਕੋਰ ਲਿਖਿਆ ਹੋਇਆ ਜਿਹੜਾ, ਇਹਦੇ 'ਤੇ ਓਕੇ ਕਰਿਆ ਜੀ। ਆਹ ਦੇਖੋ, ਇਹਨਾਂ ਨੇ ਦੱਸਿਆ ਹੋਇਆ ਵੀ ਟੈਗ ਕੰਟੈਂਟ, ਟੈਗ ਵੈਲਿਊਮ, ਕੀ ਇਹ ਵਰਡ ਟਾਈਟਲ, ਸਾਰਾ ਕੁਛ ਹੀ ਇਹਨਾਂ ਨੇ ਦੱਸਿਆ ਹੋਇਆ ਵੀ ਤੁਹਾਡੀ ਹੈਲਪ ਕਰੂਗਾ ਇਹ ਪੂਰੀ। ਉਸ ਤੋਂ ਬਾਅਦ ਚੈੱਕ ਲਿਸਟ ਦੇ ਵਿੱਚ ਓਕੇ ਕਰਿਆ ਜੋ। ਆਹ ਦੇਖੋ, ਜਿਵੇਂ ਕਿ ਲਿਖਿਆ ਹੋਇਆ ਟਾਈਟਲ, ਟਾਈਟਲ ਥਿੰਕ ਲਿਖਿਆ ਹੋਇਆ ਜਿਹੜਾ, ਆਹ ਵੇਖੋ ਮੇਰੇ ਸਹੀ ਲੱਗਿਆ ਹੋਇਆ ਇਹਨਾਂ ਨੇ, ਜਿਹੜਾ ਕਿ ਮੇਰਾ ਗਰੀਨ ਹੈਗਾ। ਉਹ ਦੇਖ ਸਕਦੇ ਹੋ ਤੁਸੀਂ, ਇੱਥੇ ਮੇਰਾ ਗਰੀਨ ਹੈਗਾ। ਅਤੇ ਤੁਸੀਂ ਸੱਠ ਤੋਂ ਵੱਧ ਕੋਈ ਟਾਈਟਲ ਦੇ ਵਿੱਚ ਨਹੀਂ ਭਰਨਾ ਗਾ।
ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਜਿਵੇਂ ਕਿ ਮੇਰੇ ਗ੍ਰੀਨ ਟਿਕ ਹੋਏ ਪਏ ਆ ਸਾਰੇ। ਜਿਵੇਂ ਕਿ ਆਹ ਲਿਖਿਆ ਹੋਇਆ ਇਹਨਾਂ ਨੇ ਟਾਈਟਲ, ਟਾਈਟਲ ਤੁਸੀਂ ਸੱਠ ਤੋਂ ਵੱਧ ਨਹੀਂ ਲਿਖਣਾ ਗਾ ਟਾਈਟਲ ਦੇ ਵਿੱਚ, ਜਿਹੜਾ ਸ਼ੁਰੂ ਤੋਂ ਲਿਖਿਆ ਹੁੰਦਾ, ਵੇਖੋ। ਅਤੇ ਦੂਸਰਾ ਹੈਗਾ ਜਿਹੜਾ ਕਿ ਆਪਾਂ ਤੁਹਾਨੂੰ ਮੈਂ ਦਿਖਾ ਦਿੰਦਾ, ਡਿਸਕ੍ਰਿਪਸ਼ਨ 'ਚ ਤੁਸੀਂ ਲਿਖਣਾ ਹੁੰਦਾ ਵੀ ਦੋ ਸੌ ਤੋਂ ਵੱਧ ਕੈਪਚਰ ਨਹੀਂ ਲਿਖਣਾ ਗਾ। ਜਿਵੇਂ ਕਿ ਆਹ ਦੇਖੋ, ਇਹਦੇ 'ਤੇ ਤੁਸੀਂ ਜਿਹੜਾ ਕਿ ਆ ਪੰਜ ਹਜ਼ਾਰ ਇਹਨਾਂ ਨੇ ਕਿਹਾ ਹੋਇਆ, ਅਤੇ ਇਹਦੇ ਵਿੱਚ ਤੁਸੀਂ ਆਪਦੇ ਹਿਸਾਬ ਨਾਲ ਲਿਖਦੇ ਹੋ, ਹਜ਼ਾਰ ਲਿਖਣਾ ਤਾਂ ਵੀ ਉਸ ਹਿਸਾਬ ਨਾਲ ਤੁਸੀਂ ਲਿਖਦੇ, ਗਰੀਨ ਹੋਣਾ ਚਾਹੀਦਾ ਅਤੇ ਕਾਂਟਾ ਨਹੀਂ ਹੋਣਾ ਚਾਹੀਦਾ ਗਾ। ਆਹ ਦੇਖ ਸਕਦੇ ਹੋ, ਇਹਦੇ ਟੈਗ ਦੇ ਵਿੱਚ ਵੀ ਜਿਹੜੇ ਮੈਂ ਟੈਗ ਲਾਏ ਹੋਏ ਆ, ਆਹ ਦੇਖ ਲਓ, ਇਸੇ ਤਰ੍ਹਾਂ ਤੁਸੀਂ ਟੈਗ ਜਿਹੜੇ ਐਡ ਹੋ ਜਾਣਗੇ। ਜਿਵੇਂ ਕਿ ਤਿੰਨ ਸੌ ਤੋਂ ਵੱਧ ਜਿਹੜੇ ਟੈਗ ਲਾਉਣੇ ਹੈਗੇ ਆਪਾਂ, ਆਹ ਵੀ ਦੇਖ ਦੱਸਿਆ ਹੋਇਆ ਤਿੰਨ ਸੌ। ਅਤੇ ਉਸ ਤੋਂ ਬਾਅਦ ਆਹ ਜਿਹੜਾ ਮੇਰਾ ਕਿਉਂ ਕਾਂਟੀ ਤਾਂ ਆ ਰਹੀ ਹੈ, ਜਿਹੜਾ ਆਪ ਸ਼ੁਰੂ ਵੀਡੀਓ ਦੇ ਵਿੱਚ ਚੱਲਦੇ ਚੱਲਦੇ ਲਿਖਿਆ ਹੁੰਦਾ, ਜਿਵੇਂ ਕਿ ਹਿੰਦੀ ਦੇ ਵਿੱਚ ਆਪੇ ਸ਼ੋਅ ਕਰਦਾ ਹੁੰਦਾ, ਜਿਵੇਂ ਕਿ ਮੈਂ ਬੋਲੀ ਜਾਂਦਾ ਉਵੇਂ ਉਵੇਂ ਸ਼ੋਅ ਕਰਦਾ ਗਾ, ਉਹ ਲਿਖਿਆ ਹੁੰਦਾ।
ਅਤੇ ਦੂਜਾ ਹੈਗਾ ਮੈਡ ਪਬਲਿਕ, ਜਿਵੇਂ ਕਿ ਮੇਰੀ ਵੀਡੀਓ ਪਬਲਿਕ ਹੈਗੀ ਹੈ, ਤੁਸੀਂ ਪਬਲਿਕ ਕਰਦੇ, ਬਾਅਦ 'ਚ ਸ਼ੇਅਰਿੰਗ ਕਰਦੇ ਵੀਡੀਓ, ਲਾਈਕ ਸ਼ੇਅਰ ਆਉਣੇ ਚਾਹੀਦੇ ਤੁਹਾਨੂੰ ਇੱਕ ਦੋ ਅਤੇ ਤੁਹਾਡਾ ਗਰੀਨ ਹੋ ਜਾਏਗਾ। ਜਿਵੇਂ ਕਿ ਇੱਥੇ ਐਡ ਟੈਗ ਟਾਈਟਲ, ਇੱਥੇ ਕੋਈ ਵਿੱਚ ਤੁਸੀਂ ਇੱਥੇ ਟੈਗ ਲਾ ਦੇਣਾ, ਜਿਵੇਂ ਕਿ ਆਹ ਨੀਚੇ ਲਿਖਿਆ ਹੋਇਆ ਫੇਸਬੁੱਕ ਫੋਲੋਵਰ, YouTube subscribe, ਇੱਥੇ ਇਸੇ ਤਰ੍ਹਾਂ ਜਿਹੜਾ ਵਿੱਚ ਟੈਗ ਐਡ ਕਰ ਦੇਣਾ ਤੁਸੀਂ ਇੱਥੋਂ, ਇਹ ਤੁਹਾਡਾ ਗਰੀਨ ਹੋ ਜਾਏਗਾ। ਦੂਸਰਾ ਲਿਖਿਆ ਹੋਇਆ ਲਿੰਕ, ਤੁਸੀਂ ਕੋਈ ਵੀ ਦੋ ਲਿੰਕ ਦੇ ਦੇਣੀ ਹੈ, ਜਿਵੇਂ ਕਿ YouTube, Facebook ਦੀ, Instagram ਦੀ, ਕੋਈ ਵੀ ਤੁਸੀਂ ਇੱਥੇ ਲਿੰਕ ਦੇ ਦੇਣੀ ਆ ਦੋ ਆਪਦੀਆਂ I D ਦੀਆਂ। ਅਤੇ ਦੂਸਰਾ ਹੈਗਾ, ਅੱਗੇ ਦਿਖਾਉਣਾ ਤੁਹਾਨੂੰ ਮੈਂ, ਜਿਹੜੇ ਹੈਸ਼ਟੈਗ ਲਾਉਣੇ ਆ ਤੁਸੀਂ ਪੰਦਰਾਂ ਤੋਂ ਵੱਧ ਜਿਹੜੇ ਹੈਸ਼ਟੈਗ ਨਹੀਂ ਲਾਉਣੇ ਤੁਸੀਂ, ਆਵੇ ਦੱਸਿਆ ਹੋਇਆ ਇਹਨਾਂ ਨੇ ਲਿਮਟ ਪੰਦਰਾਂ ਤੋਂ। ਜਿਹੜੇ ਮੇਰੇ ਤਿੰਨ ਹੈਸ਼ਟੈਗ ਲੱਗੇ ਹੋਏ ਆ ਅਤੇ ਉਹ ਆ ਜਾਓ ਤੁਹਾਨੂੰ ਦਿਖਾਉਂਦੇ ਆ। ਦੇਖੋ, ਜਿਵੇਂ ਕਿ ਮੇਰੇ ਪੰ ਛਿਆਲੀ ਪਰਸੈਂਟ ਜਿਹੜੀ ਮੇਰੀ ਵੀਡੀਓ ਸਹੀ ਹੈਗੀ ਹੈ ਅਤੇ ਜਿਹੜੀ ਪੰਜਾਹ ਪਰਸੈਂਟ ਹੋ ਗਈ ਫਿਰ ਮੇਰੀ ਵੀਡੀਓ ਅੱਧੀ ਸਹੀ ਹੋ ਜਾਊਗੀ, ਜੇ ਸੌ ਪਰਸੈਂਟ ਹੋ ਗਈ ਫਿਰ ਮੇਰੀ ਵੀਡੀਓ ਵਾਇਰਲ ਹੋ ਜਾਏਗੀ। ਅਤੇ ਇਸੇ ਤਰ੍ਹਾਂ ਤੁਸੀਂ ਜਿਹੜੀ ਆਪਦੇ ਵਿਊ ਵਧਾ ਸਕਦੇ ਹੋ ਅਤੇ ਵਾਚ ਟਾਈਮ ਜਿਹੜਾ ਪੂਰਾ ਕਰ ਸਕਦੇ ਹੋ। ਜਾਣ ਉਮੀਦ ਕਰਦਾ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊਗੀ। ਫੋਲੋ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।